ਨਾ, ਇਹਨਾਂ ਵਾਲਾ 20 ਲਾ ਗਿਆ, 18 ਲਾਉਂਦਾ।
ਮੈਂ 17 ਕਿਹਾ ਕਿ 18 ਕਿਹਾ?
ਨਾ, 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 ਤੁਹਾਡਾ ਤਾਂ 20 ਲਾ ਗਿਆ।
ਫਰਕ ਕੀ ਹੈ?
ਓਏ ਦੇ ਫਰਕ ਕੁਛ ਨਹੀਂ ਹੁੰਦਾ। ਤੇ ਵੱਟ ਦੇ, ਰੌੜੀਆਂ ਵੱਟ ਦੇ।
ਕੁਲਵਿੰਦਰ, ਕੱਟ ਲੈ ਰੁਪਈਏ।
ਹਾਂ, ਕੱਢ ਲੈ, ਵਧੀਆ ਹੁਣ।
ਕੁਲਵਿੰਦਰ, 20 ਦਾ ਜਿਹੜਾ ਭਾਈ ਲਾ ਗਿਆ ਵੱਡਾ।
ਉਹ ਲੈ ਫੜਾ ਓਏ।
ਓ ਚੱਲ ਤੂੰ ਵੀ ਤਾਂ ਚੜ ਜਾ ਹੋਰ।
ਅੱਛਾ, ਗੱਲ ਤਾਂ ਸੁਣ, ਜਸਪਾਲ ਨੂੰ ਪੁੱਛ ਲੈ। 20,000 ਗਿਣ ਕੇ ਫੜਾ ਦੇ।
ਦੇਣੀ ਕਰਨੀ ਤੇਰੀ ਮਰਜ਼ੀ ਹੈ। ਆ ਲੈ ਪੂਰੇ 18,500, 100 ਰੁਪਏ 200 ਛੋੜ ਦੇ।
ਆਪਦਾ ਕੋਲੇ।
ਉਹ ਫੜ ਲੈ ਹੁਣ।
ਓਏ ਫੜ ਲੈ, ਫੜ ਲੈ, ਬਹੁਤ ਆ। ਬਹੁਤ ਆ ਹੁਣ।
ਨਹੀਂ ਦਿੰਦੇ।
ਕੁਲਵਿੰਦਰ, ਸਹੀ ਗੱਲ।
23000 ਯਾਰ, 100 ਰੁਪਏ ਘੱਟ ਮਿਲਣਾ।
ਲੈ ਦੇਣੀ ਨਾ ਦੇਣੀ ਤੇਰੀ ਮਰਜ਼ੀ, 19,000।
ਓਏ ਬਹੁਤ ਹੁਣ, ਬਹੁਤ ਆ।
ਨਹੀਂ, ਮੈਂ 20 ਨੂੰ ਦਿੱਤੀ ਨਹੀਂ ਤੈਨੂੰ, ਛੱਡ ਦੇ ਯਾਰ, ਵੇਚਦੀ ਨਹੀਂ।
ਉਰਾ ਫੜਾ ਓਏ, ਨਿਬੇੜ ਦਾ ਸੌਦਾ।
ਨਿਬੇੜ ਦੇ ਯਾਰ, ਕੁਛ ਨਹੀਂ ਹੁੰਦਾ ਹੁਣ।
ਨਿਬੇੜ ਦਿੰਦੇ ਆ।
ਕਾਹਨੂੰ ਅੜਦਾ ਜਾਂ ਮੁੰਡਾ।
ਓਏ ਨਿਬੇੜ ਦੇ।
ਮਿੱਤਰੋ ਨਾ, ਬਾਈ ਕੋਲੇ ਆਪਣੀ ਘਰ ਦੀ ਝੋਟੀ ਤਿਆਰ ਕਰੀ ਹੋਈ ਸੀਗੀ ਤੇ ਕੋਈ ਹਰਿਆਣੇ ਦੇ ਵਿੱਚੋਂ ਲਿਆ ਕਹਿੰਦਾ, ਮੇਰੇ ਹਿਸਾਬ ਨਾਲ ਸ਼ਾਇਦ ਪੰਜਾਬ 'ਚ ਹੀ ਆ। ਤੇ ਝੋਟੀ ਵਜਾ ਵਜਾ ਕਰਦੀ ਹੁੰਦੀ, ਚੈੱਕ ਕਰ ਲਓ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ ਹਨਾ। ਤੇ ਪੂਰੀ ਆਪਾਂ ਡਿਟੇਲ ਬਾਈ ਤੋਂ ਸਾਂਝੀ ਕਰਾਂਗੇ ਤੇ ਕੀ ਮਾਲ ਮੁੱਲ ਕਰਦਾ। ਝੋਟੀ ਦਾ ਕੱਦ ਕੁੱਦ ਬਹੁਤ ਆ, ਉੱਚੀ ਨੀਵੀਂ ਜਿਵੇਂ ਆਪਾਂ ਕਹਦੇ ਹਨਾ, ਮੰਨ ਲਓ ਬਰੀਡ ਵਾਲੀ ਝੋਟੀ ਹੈ ਜੇ ਗੱਲ ਕਰ ਲਈਏ ਹਨਾ, ਬਰੀਡ ਵਾਜ ਹਨਾ, ਪੂਰਾ ਸੁਪਰ ਨਗੀਨਾ ਸਾਰੀ ਮੰਡੀ ਦੇ ਵਿੱਚ ਇੱਕ ਆ। ਤੇ ਸਿੰਗ ਸੁੰਗ ਪੂਰਾ ਕੁੰਡਾ।
7 ਮਹੀਨਿਆਂ ਦੀ।
ਤੇ ਬਾਕੀ ਯਾਰ ਕਰੈਕਟਰ ਪੱਖੋਂ ਵੀ ਝੋਟੀ ਦਾ ਜਿਹੜੇ ਦਾ ਦੀਂਦੇ ਆ ਵੀ ਹਾਂ ਯਾਰ ਝੋਟੀ ਚੰਗੀ ਦੁੱਧ ਲੈਣ ਦੀ ਹੈ। ਤੇ ਬਾਕੀ ਇਹ 7 ਮਹੀਨੇ ਦੇ ਗੱਭਣ ਆ, ਪੂਰੇ ਟਾਈਮ ਤੇ ਦੇਖੋ ਕੀ ਰੰਗ ਲਾਉਂਦੀ ਹੈ ਨਾ। ਤੇ ਬਾਕੀ ਹੁਣ ਇਸ ਟਾਈਮ ਜਿਹੜੀ ਕਮੀ ਕੋਈ ਨਹੀਂ ਹੈਗੀ। ਉਰੇ ਆ ਜਾ ਬਾਈ।
7 ਮਹੀਨੇ ਦੇ ਬਈ। ਡੇਢ।
ਇੱਥੇ ਖੜਾ ਲਾ ਬਾਈ। ਹਾਂ ਬਾਈ, ਸਤਿ ਸ਼੍ਰੀ ਅਕਾਲ। ਉਧਰ ਨੂੰ ਚੱਲ। ਤੇ ਇੱਥੇ ਬੰਨ ਲਾ, ਚੱਲ ਬੰਨ ਲਾ, ਬੰਨ ਲਾ, ਕੋਈ ਨਹੀਂ।
1.5 ਲੱਖ ਰੁਪਇਆ ਬਾਈ।
ਤੇ ਬਾਈ ਨਾਮ ਦੱਸੋ ਸਭ ਤੋਂ ਪਹਿਲਾਂ ਤਾਂ।
ਹਿੰਮਤ ਸਿੰਘ ਬਾਈ।
ਹਿੰਮਤ ਆ, ਠੀਕ ਹੈ। ਹਿੰਮਤ, ਪਿੰਡ ਬਾਈ?
ਮਾਨ ਬੀਬੜੀਆਂ ਜੀ।
ਮਾਨ ਬੀਬੜੀਆਂ।
ਮੂਸੇ ਦੇ ਨਾਲ।
ਤੇ ਮੂਸੇ ਨਾਲ, ਜ਼ਿਲ੍ਹਾ ਆਪਾਂ ਨੂੰ ਮਾਨਸਾ ਪੈ ਜਾਂਦਾ ਹਨਾ?
ਮਾਨਸਾ ਜੀ।
ਤੇ ਮੋਬਾਈਲ ਨੰਬਰ ਦੱਸੋ ਬਾਈ ਇੱਕ ਵਾਰ ਹਿੰਮਤ ਦਾ।
99153 53575।
ਠੀਕ ਆ। ਤੇ ਮਤਲਬ ਕਿਹੜੇ ਸੀਮਨ ਸੂਮਨ ਦੀ ਆ ਬਾਈ ਇਹ?
ਇਹ ਤਾਂ ਭਰਾਵਾ ਘੱਟ ਜਾਣਦੇ ਆ ਇਹ ਤਾਂ ਅਸੀਂ।
ਅੱਛਾ, ਵੀ ਆਪ ਨੂੰ ਤਿਆਰ ਘਰੇ ਕਰੀ ਹੋਈ?
ਘਰੇ ਤਿਆਰ ਕਰੀ, ਘਰੇ ਨਾ, ਤਿਆਰ ਘਰੇ।
ਠੀਕ ਆ, ਘਰ ਦੀ ਝੋਟੀ ਪਾਲੀ ਹੋਈ ਆ।
ਹਾਂਜੀ।
ਤੇ 7 ਮਹੀਨੇ ਦੀ ਗੱਭਣ ਆ ਹੁਣ?
7 ਮਹੀਨੇ ਦੀ ਪੂਰਿਆਂ ਦੀ।
ਠੀਕ ਆ। ਤੇ ਹੁਣ ਕਿੰਨੇ ਟਾਈਮ ਦੀ ਹੋ ਗਈ ਬਈ ਉਮਰ ਇਹਦੀ?
ਉਮਰ ਇਹਦੀ ਹੋ ਗਈ ਹੋਈ 3.5 ਸਾਲ।
3.5 ਸਾਲ ਆ। ਠੀਕ ਆ। ਤੇ ਬਈ ਅੱਜ ਦੇ ਹਿਸਾਬ ਕੀ ਰੇਟ ਕਰਤਾ ਹਿੰਮਤ ਦਾ?
1.5 ਲੱਖ ਰੁਪਇਆ।
1.5 ਲੱਖ ਰੁਪਈਆ। ਮਾਣ ਤਾਣ ਹੋ ਜਾਊਗਾ?
ਹਾਂਜੀ, ਹੋ ਜੂਗਾ ਜੀ।
ਠੀਕ ਆ, ਮਾਣ ਤਾਣ ਬਾਈ ਕਹਿੰਦਾ ਹੋ ਜਾਊਗਾ। 1.5 ਲੱਖ ਰੁਪਈਆ ਅੱਜ ਦੇ ਹਿਸਾਬ ਰੇਟ ਕਰਦਾ।
ਹਰਿਆਣਾ ਚ ਲਿਆਂਦੀ ਸੀ।
ਪਿੰਡ ਆ ਬਾਈ ਦਾ, ਮਗਰ ਆਈ ਸੀਗੀ।
ਹਾਂ, ਮਗਰ ਆਈ ਸੀ।
ਠੀਕ ਆ, ਮਾਂ ਇਹਦੀ ਹਰਿਆਣੇ ਦੇ ਵਿੱਚੋਂ ਆਈ ਹੋਈ ਸੀ। ਬਾਈ ਕਹਿੰਦਾ ਬਰੀਡ ਤਾਂ ਬਰੀਡ ਹੀ ਹੁੰਦੀ ਹੈ ਨਾ, ਤੇ ਮਗਰ ਇਹਦੀ ਕੱਟੀ ਸੀਗੀ। ਤੇ ਬਾਕੀ ਬਾਈਆਂ ਨੂੰ ਬਾਹਲਾ ਪਤਾ ਨਹੀਂਗਾ ਵੀ ਕਿਹੜੇ ਸੀਮਨ ਸੂਮਨ ਦੀ ਆ। ਠੀਕ ਆ, ਜਿਹੜੇ ਭਰਾ ਮੰਨ ਲਾ ਬਰੀਡ ਤੇ ਕੰਮ ਕਰਦੇ ਆ, ਉਹ ਜੱਜਮੈਂਟ ਕਰ ਲੈਂਦੇ ਵੀ ਸੁਪਰ ਨਗੀਨਾ ਜਿਹੜਾ ਮਾਨਸਾ ਮੰਡੀ ਦੇ ਵਿੱਚ ਅੱਜ ਲੈ ਕੇ ਪਹੁੰਚੇ ਹੋਏ ਸੀ ਬਾਈ। ਤੋਕੜ ਮੱਝ ਆ ਗਈ ਗੱਭਣ, ਤੇ ਤੋਰ ਕੇ ਦਿਖਾਉਣੇ ਆ। ਇੱਕ ਸੱਜਰ ਸੀਗੀ, ਦੋ ਸੀਗੀਆਂ, ਇੱਕ ਬਾਈ ਨੇ ਵੇਚਤੀ।
ਤੇ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ ਕਿੰਨੇ ਮਹੀਨੇ ਦੀ ਗੱਭਣਾ, ਕੀ ਗੱਲਬਾਤ ਆ। ਤੇ ਗਰਮੀ ਜ਼ਿਆਦੇ ਮਿੱਤਰੋ ਹੋਣ ਕਾਰਨ ਜਿਹੜਾ ਮੋਬਾਈਲ ਵੀ ਹੈਂਗ ਹੋ ਜਾਂਦਾ ਹੈ ਨਾ, ਤੁਹਾਨੂੰ ਪਤਾ ਗਰਮੀ 'ਚ ਇਹ ਫੋਨ ਆ ਜਿਹੜੇ ਚੱਲਦੇ ਨਹੀਂ, ਵੱਡੇ ਵੱਡੇ ਕੈਮਰੇ ਵੀ ਫੇਲ ਹੋ ਜਾਂਦੇ। ਇੰਨੀ ਜ਼ਿਆਦਾ ਹੀਟ ਆ ਗਈ ਅੱਜ, ਤੁਸੀਂ ਐਂ ਹਿਸਾਬ ਲਾ ਲਓ ਵੀ ਜਿਹੜਾ ਵੀਡੀਓ ਬਣਾਉਣ 'ਚ ਬੜੀ ਦਿੱਕਤ ਆਈ ਜਾਂਦੀ ਆ। ਇਹਨੂੰ ਲੈ ਜਾ ਬਈ। ਤੋਕੜ ਗੱਭਣਾ ਤੇ ਬਾਈ ਤੋਂ ਰੇਟ ਪੁੱਛ ਕੇ ਦੇਵਾਂਗੇ। ਤੇ ਆਹ ਜਿਹੜਾ ਇਹਦਾ ਬੱਚਾ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੇ ਮਗਰ ਕੱਟਾ ਕੱਟੀ ਉਹ ਵੀ ਪੁੱਛ ਕੇ ਦੇਵਾਂਗੇ। ਦੁੱਧ ਮੇਰੇ ਹਿਸਾਬ ਨਾਲ ਲੇਵਾ ਝਾੜੀ ਖੜੀ ਹੈ, ਦਿੰਦੀ ਨਹੀਂ। ਤੇ ਬਾਕੀ ਆਪਾਂ ਪੂਰੀ ਗੱਲਬਾਤ ਜਿਹੜੀ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਆ। ਬੰਨ ਦੇ ਬਾਈ। ਆ ਜਾ ਉਰੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਨਾਮ ਦੱਸਿਓ ਬਾਈ ਇੱਕ ਵਾਰੀ।
ਸੰਸਾਰ ਸਿੰਘ ਹੈ ਜੀ।
ਸੰਸਾਰ ਬਾਈ, ਜੇ ਆਪਾਂ ਗੱਲ ਕਰ ਲਈ ਜਿਹੜੀ ਤੋਕੜ ਗੱਭਣਾ ਗੀ ਇਹ?
ਹਾਂ, ਤੋਕੜ ਗੱਭਣਾ ਜੀ।
ਗੱਭਣ ਕਿੰਨੇ ਟਾਈਮ ਦੀ ਆ?
ਇਹ 7 ਮਹੀਨਿਆਂ ਦੀ ਜੀ।
7 ਮਹੀਨਿਆਂ ਦੀ। ਤੇ ਦੁੱਧ ਹੁਣ ਹਟੀ
ਦੁੱਧ ਹਟ ਗਈ ਜੀ, ਇਹਨੂੰ 10-12 ਹੋ ਗਏ।
ਹੋਰਾਂ ਨੂੰ ਆ ਜਾ। ਕਿੰਨੇ ਮਹੀਨੇ ਦੱਸਿਆ ਸੀਗਾ?
ਇਹ 7 ਮਹੀਨਿਆਂ ਦੀ ਜੀ।
7 ਮਹੀਨੇ ਦੀ, ਫਿਰ ਤਾਂ ਕੀ ਦੁੱਧ ਦੇਊ ਹਨਾ?
ਹਾਂ।
ਤੇ ਥਣ ਪਾਸ ਕਰਾਉਂਦੀ ਨਹੀਂ, ਥਣ ਤਾਂ ਪਾਸ ਕਰਾਉਂਦੀ।
ਜਮਾ ਓਕੇ ਆ ਜੀ ਥਣ ਦਾ। ਨਹੀਂ, ਥਣਾ ਹੁਣ ਤਾਂ ਦੁੱਧ 10 ਦਿਨ ਹੋ ਗਏ।
ਲਾ ਕੇ ਬੰਦਾ ਪਾਸ ਕਰ ਲੂ।
ਐਂ ਤਾਂ ਆਹਾਂ ਪਾਣੀ ਜਿਹਾ ਆਉਂਦਾ ਹੈਗਾ। ਜਿਵੇਂ ਦੁੱਧ ਜਿਹਾ।
ਤੇ ਮਗਰ ਬੱਚਾ ਕੱਟਾ ਕੱਟੀ?
ਕੱਟਾ ਜੀ ਇਹਦੇ ਮਗਰ।
ਤੇ ਕੀ ਰੇਟ ਕਰਤਾ ਬਈ ਸੰਸਾਰ?
ਇਹਦਾ ਜੀ ਦੇਣ ਲੈਣੀ 55,000 ਹੈ।
ਸਿਰਫ?
ਕੱਟੇ ਸਮੇਤ, ਹਾਂ ਜੀ।
ਮਾਣ ਤਾਣ ਮਾੜਾ ਮੋਟਾ?
ਬਸ 5-400 ਕਰ ਦਾਂਗੇ।
ਪੂਰੇ 50 ਦੀ ਹੁੰਦੀ ਨਹੀਂ?
52-53 ਦੀ ਕਰ ਦਾਂਗੇ ਜੀ।
ਚੱਲ ਕੁਛ ਨਹੀਂ ਹੁੰਦਾ, ਵੱਟ ਦੇ ਰੌੜੀਆਂ।
ਚੱਲ ਜੇ ਆ ਗਿਆ ਹਾਂ, ਜੇ ਕੋਈ ਵੀਡੀਓ ਦੇਖ ਕੇ ਆਉਂਦਾ।
ਵੀਡੀਓ ਦੇਖ ਕੇ ਆਉਂਦਾ। ਵੀਡੀਓ ਦੇਖ ਕੇ ਆਉਂਦਾ ਮਿੱਤਰੋ, ਬਾਈ ਕਹਿੰਦਾ ਪੂਰੇ 50 ਦੀ ਦੇ ਦਿਆਂਗੇ।
ਹਾਂ।
ਠੀਕ ਹੈ।
ਉਹ ਵੀ 2-4 ਦਿਨਾਂ ਚ।
ਹਾਂ, ਬਾਹਲਾ ਟਾਈਮ ਨਹੀਂ। ਤੇ ਬਾਕੀ 7 ਮਹੀਨੇ ਦੇ ਗੱਭਣਾ, ਮਗਰ ਕੱਟੀ ਹੈ ਕੱਟਾ?
ਮਗਰ ਕੱਟਾ ਜੀ।
ਮਗਰ ਕੱਟਾ, ਬੱਚਾ ਨਾਲ ਆਊਗਾ, ਕੋਈ ਐ ਨਹੀਂ ਹੈਗਾ ਵੀ ਕਈ ਵਾਰ ਕੱਟਾ 1000 2000 ਦਾ ਅੱਡ ਵੇਚ ਦਿੰਦਾ ਹਨਾ, ਉਹ ਗੱਲ ਨਹੀਂ ਹੈਗੀ।
ਨਾ ਨਾ।
ਤੇ ਬਾਕੀ ਬਾਈ ਸੰਸਾਰ ਕਹਿੰਦਾ ਨਾਲ ਦੇ। ਬਾਈ ਇੱਕ ਵਾਰੀ ਐਡਰੈਸ ਪੂਰਾ ਬੋਲ ਦੇ ਪਿੰਡ ਆਪਣਾ।
ਬਾਈ ਮੇਰਾ ਨਾਮ ਸੰਸਾਰ ਸਿੰਘ, ਪਿੰਡ ਗੜੱਦੀ, ਜ਼ਿਲ੍ਹਾ ਮਾਨਸਾ ਗਾ। ਤੇ ਮੋਬਾਈਲ ਨੰਬਰ 99151 67152।
ਮੋਬਾਈਲ ਨੰਬਰ ਬਾਈ? ਠੀਕ ਹੈ।
ਆਪਣੇ ਲਵੇ ਘਰੇ ਮੱਝਾਂ ਹੋਰ ਵੀ ਬਹੁਤ ਖੜੀਆਂ ਨੇਗੀਆਂ।
ਠੀਕ ਆ।
ਹਾਂ, ਤੇ ਇੱਕ ਆਪਾਂ ਪਹਿਲਾਂ ਵੇਚ
ਬਾਈ ਨਾਲ ਸੰਪਰਕ ਕਰ ਲਿਓ, ਦੋ ਨਗ ਲੈ ਕੇ ਆਏ ਅੱਜ ਗੜੱਦੀ ਤੋਂ।
ਇੱਕ ਆਪਣੇ ਲਵੇ ਗਾਈ ਖੜੀ ਆ ਘਰੇ।
ਠੀਕ ਆ। ਇੱਕ ਬਾਈ ਨੇ ਤਾਈ ਸੂਈ ਅੱਜ ਪਹਿਲਾਂ ਵੇਚਤੀ ਤੇ ਇਹ ਤੋਕੜ ਰਹਿ ਗਈ।
ਤੋਕੜ ਜੀ, ਇਹ ਬਾਕੀ ਗੱਬਣਾ ਖੜੀਆਂ ਨੇ ਹੋਰ ਮੱਝਾਂ ਜੀ।
ਬਾਕੀ ਬਾਈ ਨਾਲ ਫੋਨ ਤੇ ਜਾਣਕਾਰੀ ਸਾਰੀ ਲੈ ਸਕਦੇ ਹੋ। ਲੈ ਵੀ ਮਿੱਤਰੋ ਨਾ, ਬਾਈ ਦੀ ਆਪਾਂ ਮੱਝ ਤੋਰ ਕੇ ਦਿਖਾਉਣੇ ਆ ਤੇ ਵੱਡੀ ਮੱਝ ਆ, ਤਾਜ਼ੀ ਸੂਈ ਹੋਈ ਆ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਿਓ ਤੇ ਲੇਵਾ ਲੂਵਾ ਵਧੀਆ ਬਣਾਇਆ ਹਨਾ। ਤੇ ਥਣ ਨਾਲ ਆ ਜ਼ਰੂਰ, ਵੱਡੀ ਮੱਝ ਆ ਜਿਵੇਂ ਆਪਾਂ ਕਹਿੰਦੇ ਦੁੱਧ ਵਾਲੀ, ਸੂਆ ਘੱਟ ਆ ਤੇ ਇਸ ਕਰਕੇ ਜਿਹੜਾ ਮੱਝਾਂ ਦਾ ਬੁਰਾ ਹਾਲ ਹੀ ਲਾ ਲਓ ਜਿਵੇਂ ਆਪਾਂ ਕਹਦੀਏ ਹਨਾ। ਤੇ ਟਾਵਾਂ ਟੱਲਾ ਪਸ਼ੂ ਆਉਂਦਾ ਕੋਈ। ਬਾਕੀ ਆਪਾਂ ਪੂਰੀ ਜਾਣਕਾਰੀ ਗੱਲਬਾਤ ਬਾਈ ਨਾਲ ਕਰਾਉਣੇ ਆ।
ਤੇ ਬਾਈ ਗੱਗੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਇੱਕ ਵਾਰ ਤਾਂ ਪ੍ਰੋਪਰ ਨਾਮ ਦੱਸ।
ਮੇਰਾ ਨਾਮ ਗੱਗੀ, ਦਲੇਰ ਵਾਲਾ ਪਿੰਡ ਹੈ।
ਠੀਕ ਆ।
ਝੁਨੀਰ ਤੋਂ 8 ਕਿਲੋਮੀਟਰ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲਣਾ।
ਹਾਂਜੀ, 6284205355।
ਕਿਉਂਕਿ ਜੇ ਆਪਾਂ ਬਾਈ ਗੱਲ ਕਰ ਲਈਏ ਤਾਂ ਇਸ ਮੱਝ ਦੀ ਕਿੰਨੇ ਸੂਏ ਹੈਗੀ?
ਮੱਝ ਤੀਜੇ ਸੂਏ ਸੂਈ ਹੋਈ ਹੈ।
ਤੀਜੇ ਸੂਏ। ਕਹਿ ਕਿ ਦਿਨ ਹੋ ਗਏ?
ਹਾਂਜੀ, ਸੂਈ ਨੂੰ ਤਾਂ ਹੋ ਗਿਆ ਹਫ਼ਤਾ 10 ਦਿਨ ਜੀ।
ਇੱਕ ਹਫ਼ਤਾ। ਦੁੱਧ ਕਿੰਨਾ ਗਾ?
ਹਾਂਜੀ, ਦੁੱਧ 14 ਕਿਲੋ ਜੀ।
14 ਕਿਲੋ।
ਹਾਂਜੀ, ਹਰਿਆਣੇ ਦੀ ਮੱਝ ਹੈ।
ਬਾਕੀ ਲੇਵਾ ਲੂਵਾ ਦੱਸਦਾ ਹਨਾ, ਥਣ ਤਾਂ ਥੋੜਾ ਜ਼ਰੂਰ ਨੇੜੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਲੇਵਾ ਦੱਸਦਾ ਮਿੱਤਰੋ 14 ਕਿਲੋ ਬਾਈ ਕਹਿੰਦਾ ਗਾਰੰਟੀ ਵਾਲਾ। ਤੇ ਰੇਟ ਬਾਈ ਕੀ ਗੱਲ ਕਰਦਾ?
ਰੇਟ 1.30 ਜੀ।
1,30,000।
ਹਾਂਜੀ ਹਾਂਜੀ, ਹੋ ਜੂਗਾ ਜੀ।
ਮਾਨਤਾਨ ਹੋ ਜਾਊਗਾ? ਠੀਕ ਹੈ। ਲੈ ਮਿੱਤਰੋ, ਮਾਨਤਾਨ ਹੋ ਜਾਊਗਾ, ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਤੇ ਰੇਟ 1,30,000 ਆ, ਬਾਕੀ ਮੰਡੀ ਦਾ ਕਰਕੇ ਕਰਨਾ ਪੈਂਦਾ। ਤੇ ਨਾਲ ਬਾਈ ਇੱਕ ਤੋਕੜ ਆਪਣੇ ਕੋਲੇ, ਇਹ ਵੀ ਤੋਰ ਦੇ।
ਹਾਂ, ਇੱਕ ਤੋਕੜ ਗੱਭਣ।
ਇੱਕ ਤੋਕੜਾ ਇਹ ਵੀ ਤੋਰ ਕੇ ਦਿਖਾ ਦੀ ਤੁਹਾਨੂੰ। ਤੇ ਇਹਦਾ ਬੱਚਾ ਤਾਂ ਹੈ ਨਹੀਂ ਹਨਾ?
ਨਾ, ਬੱਚਾ ਹੈ ਨਹੀਂ ਇਹਦਾ।
ਬੱਚਾ ਹੈ ਨਹੀਂਗਾ। ਤੇ ਬਾਕੀ ਦੁੱਧ ਦਿੰਦੀ ਹੈ ਹਨਾ?
ਹਾਂ, ਦੁੱਧ ਹੈਗਾ ਜੀ।
ਦੁੱਧ ਦਿੰਦੀ ਆ ਤੇ ਠੰਡੀ ਸੀਲ ਆ। ਬਾਕੀ ਤੁਸੀਂ ਦੇਖਦੇ ਵੀ ਵੱਡੀ ਮੱਝ ਹੈਗੀ, ਥਾਣ ਇਹਦੇ ਵੀ ਜ਼ਰੂਰ ਨੇੜੇ ਆ। ਤੇ ਬਾਕੀ ਕੱਦ ਕਾਠ ਮੱਝ ਦਾ ਬਹੁਤ ਹੀ ਡਬਲ ਆ। ਤੇ ਪੂਰੀ ਜਾਣਕਾਰੀ ਲੈ ਕੇ ਦਿੰਦੇ ਆ ਬਾਈ ਤੋਂ, ਕੀ ਗੱਲਬਾਤ ਕਰਦਾ, ਕਿੰਨੇ ਟਾਈਮ ਦੀ ਗੱਭਣਾ ਤੇ ਕਿੰਨਾ ਦੁੱਧ ਹੈਗਾ, ਪੂਰੀ ਜਿਹੜੀ ਗੱਲ ਕਰਾਉਣੇ ਆ। ਗੱਭਣ ਗੱਗੀ ਕਿੰਨੇ ਟਾਈਮ ਦੀ ਆ ਬਾਈ?
4 ਮਹੀਨਿਆਂ ਦੀ ਗੱਭਣ ਹੈ ਜੀ।
4 ਮਹੀਨਿਆਂ ਦੀ।
ਹਾਂਜੀ, ਦੁੱਧ 7 ਕਿਲੋ ਤੋਲਣ ਦਾ, ਕਹਿਣ ਦਾ ਨਹੀਂ ਹੈਗਾ ਜੀ।
ਤੇ ਦੁੱਧ ਹੋਣਾ ਤੋਲ ਕੇ ਦੇ ਦੇਂਗਾ।
ਹਾਂਜੀ
ਤੇ ਮਿੱਤਰੋ 7 ਕਿਲੋ ਬਾਈ ਕਹਿੰਦਾ ਯਾਰ ਤੋਲ ਕੇ ਦੇ ਦਾਂਗੇ। 4 ਮਹੀਨੇ ਗੱਭਣ ਵਾਲਾ ਡਾਕਟਰ ਲੈ ਕੇ ਚੈੱਕ ਕਰਾ ਸਕਦਾ ਹਨਾ, ਆਪਾਂ ਨੂੰ ਕੋਈ ਵਹਿਮ ਨਹੀਂ।
ਹਾਂਜੀ ਹਾਂ, ਨਹੀਂ ਵਹਿਮ ਨਹੀਂ ਹੈਗਾ ਆਪਾਂ ਨੂੰ ਵੀ, ਤਸੱਲੀ ਕਰਾ ਕੇ ਲੈ ਕੇ ਜਾਵੇ।
ਠੀਕ ਆ। ਤੇ ਮਿਲਦੀ ਠੰਡੀ ਆ ਪਾੜੇ ਤੇ ਕਿਉਂ ਪਾੜਾ?
ਪੂਰੀ ਠੰਡੇ ਜੀ, ਲੇਟੀ ਦਾ ਬੱਠਲ ਧਰ ਲਓ ਮੂਹਰੇ, ਚੋ ਲੈਂਦੇ ਜੀ।
ਠੀਕ ਆ। ਤੇ ਬਾਕੀ ਬੱਚੇ ਦਾ ਕੋਈ ਹੋਰ ਨਹੀਂ।
ਬੱਚੇ ਤਾਂ ਹੈ ਨਹੀਂ ਇਹਦੇ।
ਤੇ ਰੇਟ ਦੀ ਗੱਲ ਹੈ ਨਹੀਂ ਗੱਗੀ, ਦੇਣ ਲੈਣ ਵਾਲਾ ਰੇਟ।
ਇੱਕੋ ਹੀ ਕਹਿਣਾ ਜੀ ਜਮਾ 70,000 ਦੀ ਮੈਂ ਦੇਵਾਂਗੇ ਜੀ।
ਹਾਂ, ਮਾਨਤਾਨ
ਮਾਨ ਤਾਂ 1000 ਦੋ 5500 ਇੱਧਰ ਉੱਧਰ ਹੋ ਜਾਊ, ਬਾਹਲਾ ਨਹੀਂ।
70,000 ਰੁਪਏ ਦੀ ਬਾਈ ਕਹਿੰਦਾ ਬਾਕੀ ਮੈਂ ਖਿਲਾ ਦਿਆਂਗੇ। ਤੇ ਮਾੜਾ ਮੋਟਾ ਮਾਨਤਾਨ ਕਹਿੰਦਾ 1500 ਹੋ ਜਾਊਗਾ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਐਡਰੈਸ ਹੋਰ ਬੋਲ ਦਿਓ ਬਾਈ।
ਮੇਰਾ ਨਾਮ ਗੱਗੀ ਹੈ ਜੀ, ਦਲੇਰ ਵਾਲਾ ਪਿੰਡ ਹੈ ਅਤੇ ਝੁਨੀਰ ਤੋਂ 8 ਕਿਲੋਮੀਟਰ, ਮਾਨਸਾ 18 ਕਿਲੋਮੀਟਰ ਜੀ।
ਠੀਕ ਆ।
ਹਾਂਜੀ, 6284205355।
ਨੰਬਰ ਲੈ ਮਿੱਤਰੋ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਲੈ ਮਿੱਤਰੋ ਬਾਈ ਕੋਲੇ ਨਾ ਤਾਜੀ ਸੂਈ ਮੱਝ ਆ ਗਈ। ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ, ਫਿਰ ਆਪਾਂ ਬਾਈ ਤੋਂ ਜਿਹੜੀ ਲੁੱਕ ਆਊਟ ਦੀ ਲੈ ਕੇ ਦੇਵਾਂਗੇ। ਤੇ ਤਾਜੀ ਸੂਈ ਹੈ, ਗਰਮੀ ਬਾਹਲੀ ਜ਼ਿਆਦਾ ਆ ਬਾਈ, ਗਰਮੀ ਕਰਕੇ ਨਾ ਬੁਰਾ ਹਾਲ ਆ। ਦੇਖੋ ਤੁਸੀਂ ਹਨਾ, ਬਾਈ ਵੀ ਪਾਣੀ ਨਾਲ ਨਮਾਈ ਜਾਂਦਾ, ਜਿਵੇਂ ਪਸ਼ੂ ਵੀ ਯਾਰ ਬੁਰਾ ਹਾਲ ਹੋਇਆ ਪਿਆ, ਇੰਨੀ ਜ਼ਿਆਦਾ ਗਰਮੀ ਆ। ਉਹਨਾਂ ਨੂੰ ਆ ਜਾ ਬਾਈ। ਤੇ ਤਾਜੀ ਸੂਈ ਹੋਈ ਆ, ਕਿਉਂਕਿ ਪਸ਼ੂ ਜਿਵੇਂ ਹੁਣ ਘੱਟ ਮਿਲਦੇ ਆ ਤੇ ਸੂਆ ਹੈ ਨਹੀਂਗਾ। ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ।
ਨਾਮ ਗੁਰਿੰਦਰ ਸਿੰਘ ਜੀ।
ਗੁਰਵਿੰਦਰ। ਗੁਰਵਿੰਦਰ, ਪਿੰਡ ਆਪਣਾ?
ਮੌੜ ਖੁਰਦ ਜੀ।
ਮੌੜ ਖੁਰਦ, ਛੋਟੇ ਮੌੜ, ਜ਼ਿਲ੍ਹਾ ਬਠਿੰਡਾ ਹਨਾ?
ਹਾਂ ਜੀ। ਹਾਂ ਹਾਂ ਜੀ।
ਹਨਾ। ਤੇ ਜਿਹੜੀ ਇੱਕ ਅੱਧੀ ਮੱਝ ਨਿਕਲਦੀ ਆ ਬਸ ਉਹ ਵਪਾਰੀ ਲੈ ਜਾਂਦਾ ਹਨਾ।
ਹਾਂ ਜੀ, ਹਾਂ ਜੀ।
ਤੇ ਇਹ ਕਿੰਨੇ ਟਾਈਮ ਦੀ ਸੂਈ ਹੋਈ ਹੈ ਬਾਈ?
ਇਹ ਸੂਈ ਹੈ ਜੀ ਮੰਨ ਲਓ ਸਵਾ ਮਹੀਨੇ ਦੀ।
ਸਵਾ ਮਹੀਨੇ ਦੀ।
ਗਰਮੀ ਬਹੁਤ ਜ਼ਿਆਦਾ ਅੱਜ ਹਨਾ?
ਹਾਂ ਜੀ, ਗਰਮੀ ਬਹੁਤ।
ਤੇ ਦੁੱਧ ਹੁਣ ਬਾਈ?
ਦੁੱਧ ਹੈਗਾ ਜੀ 10 ਲੀਟਰ।
ਪੂਰਾ?
ਹਾਂ ਜੀ।
ਮਨਾ ਦੇਗਾ?
ਹਾਂ ਜੀ।
ਲੈ ਮਿੱਤਰੋ, 10 ਲੀਟਰ ਬਾਈ ਦੁੱਧ ਆ, ਸਵਾ ਮਹੀਨੇ ਸੂਈ ਹੋਈ ਆ। ਤੇ ਬਾਕੀ ਹੁਣ ਜਿਵੇਂ ਸੂਆ ਹੈ ਨਹੀਂਗਾ, ਇਹਦਾ ਕਰਕੇ ਥੋੜੇ ਰੇਟ ਜ਼ਿਆਦੇ ਨੇ, ਮੱਝ ਕੋਈ ਮਿਲਦੀ ਨਹੀਂ ਹੈਗੀ। ਤੇ ਬਾਈ ਰੇਟ ਦੀ ਗੱਲ ਆਉਂਦੀ ਹੈ, ਗੁਰਵਿੰਦਰ ਰੇਟ ਕੀ ਕਰਦਾ?
ਰੇਟ ਲੱਖ ਕਰਦੇ ਆ ਜੀ।
ਪੂਰਾ। ਇੱਕ ਵਾਰੀ ਨੰਬਰ ਹੋਰ ਬੋਲ ਦੇ ਬਾਈ।
99151 ਜੀ 20568।
ਬਾਈ ਗੁਰਵਿੰਦਰ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਛੋਟੇ ਮੌੜਾ, ਜ਼ਿਲ੍ਹਾ ਬਠਿੰਡਾ ਰਹਿੰਦਾ, ਜਿੱਥੇ ਮੰਡੀ ਲੱਗਦੀ ਹੈ ਮੌੜ ਹਨਾ?
ਹਾਂ ਜੀ।
ਤੇ ਬਾਕੀ ਫੋਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। 1 ਲੱਖ ਰੁਪਏ ਰੇਟ ਆ, ਮਾਨਤਾਨ ਜ਼ਰੂਰ ਹੋ ਜੂ। ਲੈ ਮਿੱਤਰੋ ਨਾ, ਇੱਕ ਆਪਾਂ ਬਾਈ ਕੋਲੇ ਟੌਪ ਕੁਆਲਿਟੀ ਵਾਲੀ ਨੀਲੀ ਰਾਵੀ ਦੀ ਝੋਟੀ ਹੈਗੀ ਤੇ ਤੋਕੜ ਗੱਭਣ, ਨਾਲ ਜਿਹੜਾ ਬੱਚਾ ਤੁਸੀਂ ਉਹ ਵੀ ਦੇਖ ਸਕਦੇ ਹੋ, ਨੀਲੀ ਰਾਵੀ ਦੀ ਕੱਟਾ ਗਾ। ਤੇ ਇੱਕ ਵਾਰੀ ਤੁਰਦੀ ਦਾ ਹਵਾਨਾ ਹੂਨਾ ਚੈੱਕ ਕਰ ਲਓ, ਤੋਕੜ ਆ ਗਈ ਤੇ ਫੇਰ ਵੀ ਵਧੀਆ ਜਮਾ, ਥਣ ਥਣ ਸਪੇਸ ਵਧੀਆ। ਤੇ ਨੀਲੀ ਰਾਵੀ ਦੀ ਜਿਹੜੀ ਝੋਟੀ ਬਹੁਤ ਸ਼ੌਕੀਨ ਆਗੀ। ਤੇ ਕਈ ਵਾਰ ਭਰਾ ਕਹਿੰਦੇ ਸੀ ਨੀਲੀ ਰਾਵੀ ਦੀ ਲੈਣੀ ਹਨਾ। ਤੇ ਤੁਸੀਂ ਬਾਕੀ ਬੰਨ੍ਹ ਦੇ ਬਾਈ, ਬਾਈ ਤੋਂ ਗੱਲਬਾਤ ਸਾਰੀ ਪੁੱਛਦੇ ਆ। ਮਾਂਗਰ ਕੱਟਾ, ਨੀਲੀ ਰਾਵੀ ਝੋਟੀ ਆ, ਕਿੰਨਾ ਕੁ ਦੁੱਧ ਆਦਾ, ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਥਣ ਲੇਵਾ ਬਿਲਕੁਲ ਸਾਫ਼ ਹੈ, ਇੱਕ ਨੰਬਰ ਓਕੇ ਜਮਾ। ਤੇ ਪੂਰੀ ਜਾਣਕਾਰੀ ਜਿਹੜੀ ਬਾਈ ਤੋਂ ਲੈ ਕੇ ਦਿੰਨੇ ਆ। ਉਰੇ ਆ ਬਾਈ। ਬਾਈ ਸਤਿ ਸ਼੍ਰੀ ਅਕਾਲ। ਉਧਰ।
ਸਤਿ ਸ੍ਰੀ ਅਕਾਲ ਬਾਈ।
ਤੇ ਨਾਮ ਦੱਸਿਓ ਬਾਈ।
ਨਾਮ ਬਾਈ ਜਗਸੀਰ ਸਿੰਘ ਆ।
ਠੀਕ ਹੈ ਜਗਸੀਰ, ਪਿੰਡ ਬਾਈ?
ਖਿਆਲਾ ਜੀ।
ਖਿਆਲਾ, ਜ਼ਿਲ੍ਹਾ ਮਾਨਸਾ?
ਹਾਂ ਜੀ, ਜ਼ਿਲ੍ਹਾ ਮਾਨਸਾ।
ਠੀਕ ਹੈ। ਤੇ ਜਗਸੀਰ ਇੱਕ ਵਾਰ ਦਾ ਨੰਬਰ ਬੋਲ ਬਾਈ।
99151 22996।
ਠੀਕ ਆ ਜਗਸੀਰ, ਜੇ ਆਪਾਂ ਬਾਈ ਇਹ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨੇ ਸੂਏ ਆ?
ਇਹ ਬਾਈ ਦੂਜੇ ਸੂਏ ਆ।
ਦੂਜੇ ਸੂਏ, ਘਰ ਦੀ ਆਪਣੀ?
ਹਾਂ ਜੀ।
ਠੀਕ ਆ। ਤੇ ਹੁਣ ਗੱਭਣ ਕਿੰਨੇ ਟਾਈਮ ਦੀ ਬਾਈ?
ਗੱਭਣ 2 ਮਹੀਨਿਆਂ ਦੀ ਆ ਜੀ।
2 ਮਹੀਨੇ। ਚੈੱਕ ਪਾਸ ਆ?
ਹਾਂ ਜੀ।
ਕਰਾਈ ਹੋਈ ਚੈੱਕ?
ਨਾ, ਚੈੱਕ ਤਾਂ ਨਹੀਂ ਕਰਾਈ ਜੀ।
ਜੇ ਮੰਨ ਲਾ ਕਈ ਵਾਰ ਵਾਲਾ ਸੌਦਾ ਹੋ ਜਾ ਲੱਗਦਾ ਸੀ, ਚੈੱਕ ਕਰਾਉਣੀ ਆ, ਕਰਵਾ ਲੈ?
ਹਾਂ ਜੀ, ਕਰਾ ਲਾਂਗੇ।
ਕੋਈ ਵਹਿਮ ਨਹੀਂ?
ਨਹੀਂ ਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਆ। ਮਾਨਤਾਨ ਬਾਈ ਕਹਿੰਦਾ ਮੌਕੇ ਤੇ ਮਾੜਾ ਮੋਟਾ ਹੋ ਜਾਊਗਾ। ਰੇਟ 85,000 ਆ, ਨੀਲੀ ਰਾਵੀ ਦੀ, ਮਗਰ ਕੱਟਾ। ਤੇ ਕੱਟੇ ਤੇ ਮਿਲਦੀ ਹੋ?
ਹਾਂ ਜੀ, ਕੱਟੇ ਤੇ।
ਕੱਟੇ ਤੇ ਮਿਲਦੀ ਆ। ਵਧੀਆ ਝੋਟੀ ਆ, 2 ਮਹੀਨੇ ਗੱਭਣਾ, ਚੈੱਕ ਕਰਵਾ ਕੇ ਤੁਸੀਂ ਲੈ ਆ ਸਕਦੇ ਹੋ। ਪਿੰਡ ਬਾਈ ਦਾ ਖਿਆਲਾ, ਜ਼ਿਲ੍ਹਾ ਮਾਨਸਾ।